ਜਿਹੜਾ ਇਹ ਹੱਲਾ ਹੈ, ਇਹ ਤੁਹਾਡੀਆਂ ਜ਼ਬਾਨਾਂ ਤੇ ਹੱਲਾ ਤੇ ਤੁਹਾਡੀਆਂ ਜ਼ਬਾਨਾਂ ਬੰਦ ਕਰਾਉਣ ਦਾ ਇੱਕ ਇਹਨਾਂ ਨੇ ਰੁੱਖ ਤਿਆਰ ਕੀਤਾ। ਨਵੇਂ ਕਾਨੂੰਨ ਲਾਗੂ ਹੋ ਗਏ ਤਾਂ ਉਹਨਾਂ ਨੇ ਇਹ ਕਹਿਣਾ ਤਾਂ ਹੈਗਾ ਹੀ ਆ ਵੀ ਤੁਸੀਂ ਖਾਲਿਸਤਾਨੀ ਹੋ, ਮਾਓਵਾਦੀ ਹੋ, ਆਪਣੇ ਵਿਰੁੱਧ ਬਹੁਤ ਕੁਝ ਕਹਿਣਗੇ, ਪਰ ਨਾਲ ਹੀ ਉਹ ਆਪਣੇ ਤੇ ਯੂਆਪਾ ਲਾ ਕੇ ਅੰਦਰ ਤੱਕ ਸੱਟ ਦੇਣਗੇ ਕਿ ਸਰਕਾਰ ਨੇ ਪੁਲਿਸ ਨੂੰ ਨਜਾਇਜ਼ ਪਾਵਰ ਦੇਤੀ, ਪੁਲਿਸ ਦੀ ਗੁੰਡਾਗਰਦੀ ਵੱਧ ਗਈ। ਤਾਂ ਇਹ ਵੀ ਉਹੀ ਚੀਜ਼ ਹੋ ਰਹੀ ਹੈ ਸਾਥੀਓ, ਇਹਦੇ ਨਾਲ ਵੀ ਪੁਲਿਸ ਦੀ ਗੁੰਡਾਗਰਦੀ ਵਧੂਗੀ, ਇਹਦੇ ਨਾਲ ਰਿਸ਼ਵਤਖੋਰੀ ਹੋਰ ਵਧੂਗੀ, ਡਰ ਵਧੂਗਾ, ਸਹਿਮ ਵਧੂਗਾ, ਆਪਸੀ ਕਿੜਾਂ ਨਿਕਲਣਗੀਆਂ ਇਹ ਇਸ ਕਾਨੂੰਨਾਂ ਦੇ ਨਾਲ, ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਵੀ ਨਿਕਲੀਆਂ ਨੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਸਾਹਿਬ। ਸੋ ਅੱਜ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਗੱਲ ਕਰਨ ਆਇਆ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਤਿੰਨ ਜਿਹੜੇ ਕਿ ਆਪਣੇ ਫੌਜਦਾਰੀ ਕਾਨੂੰਨ ਨੇਗੇ ਉਹ ਆਏ ਨੇ। ਇਹ ਜਿਹੜੇ ਬਿੱਲ ਨੇ ਇਹ ਬੀਜੇਪੀ ਸਰਕਾਰ ਲੈ ਕੇ ਆਈ ਹੈ। ਇਹ ਜਿਹੜੇ ਬਿੱਲ ਨੇਗੇ ਪਿਛਲੇ ਆਪਦੇ ਰਾਜਕਾਲ ਦੇ ਦੌਰਾਨ ਉਹਨਾਂ ਨੇ ਇਹ ਪਾਸ ਕੀਤੇ ਸੀ ਤੇ ਇਹ ਹੁਣ ਜਿਹੜੀ ਅੱਜ ਇੱਕ ਤਰੀਕ ਨੂੰ ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਲਾਗੂ ਕਰਨੇ ਸੀ। ਸੋ ਉਹਨਾਂ ਨੇ ਇਹਨਾਂ ਦੇ ਨਾਮ ਬਦਲ ਕੇ ਹਿੰਦੀ ਦੇ ਵਿੱਚ ਹੀ ਰੱਖੇ ਨੇ ਤੇ ਉਹ ਬੀਐਨਐਸ ਕਰਕੇ ਉਹਨਾਂ ਨੂੰ ਆਪਾਂ ਉਹਨਾਂ ਨੂੰ ਕਹਿੰਦੇ ਨੇ। ਉਹਨਾਂ ਦਾ ਕਹਿਣ ਤੋਂ ਭਾਵ ਇਹ ਸੀਗਾ ਕਿ ਅਸੀਂ ਹਿੰਦੀ ਦੇ ਵਿੱਚ ਤਾਂ ਰੱਖੇ ਨੇ ਨਾਮ ਕਿ ਜਿਹੜਾ ਸੱਤਰ ਸਾਲ ਪਹਿਲਾਂ ਕਾਨੂੰਨ ਬਣੇ ਹੋਏ ਸੀਗੇ ਉਹ ਅੰਗਰੇਜ਼ ਸਰਕਾਰ ਨੇ ਬਣਾਏ ਸੀ, ਬਸਤੀਵਾਦੀ ਸੀਗੇ ਜਿਹੜੇ ਇਹ ਕਾਨੂੰਨ ਸੀਗੇ, ਤਾਂ ਅਸੀਂ ਬਸਤੀਵਾਦੀ ਕਾਨੂੰਨ ਬੰਦ ਕਰਤੇ, ਆਪਣਾ ਇੱਕ ਨਵੇਂ ਕਾਨੂੰਨ ਲੈ ਕੇ ਆਏ ਹਾਂ ਭਾਰਤ ਦੇ। ਪਰ ਜੇ ਦੇਖਿਆ ਜਾਵੇ ਇਹਦੇ ਵਿੱਚ ਖੋਜ ਪੜਤਾਲ ਇਹਦੀ ਕੀਤੀ ਤਾਂ ਇਹ ਵੀ ਬਸਤੀਵਾਦੀ ਹੀ ਬਿੱਲ ਨੇ, ਇਹਦੇ ਵਿੱਚ ਵੀ ਉਵੇਂ ਹੀ ਆਵਾਜ਼ਾਂ ਬੰਦ ਕੀਤੀਆਂ ਨੇ ਜਿਵੇਂ ਕਿ ਪਹਿਲਾਂ ਵਾਲੇ ਕਾਨੂੰਨਾਂ ਦੇ ਵਿੱਚ ਆਮ ਲੋਕਾਂ ਦੀ ਸੰਘੀ ਘੁੱਟੀ ਹੋਈ ਸੀ। ਜੇ ਮੋਟਾ-ਮੋਟਾ ਇਹਦੇ ਵਿੱਚੋਂ ਸਮਝੀਏ ਤਾਂ ਉਹਦੇ 'ਚ ਇਹ ਆ ਕਿ ਜਿਹੜੇ ਲੋਕ ਆਵਾਜ਼ ਚੁੱਕਦੇ ਨੇ ਇਹ ਉਹਨਾਂ ਦੀਆਂ ਜ਼ਬਾਨਾਂ ਬੰਦ ਕਰਨ ਵਾਸਤੇ ਬਿੱਲ ਲਿਆਂਦੇ ਗਏ ਨੇ। ਆਪਾਂ ਨੂੰ ਪਤਾ ਹੈਗਾ ਕਿ ਆਪਾਂ ਇਹ ਸੁਣਦੇ ਆ ਰਹੇ ਸੀਗੇ ਕਿ ਜਿਵੇਂ ਕਹਿੰਦੇ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ, ਕਿ ਮੋਦੀ ਆਪਦਾ ਇੱਕ ਵਾਰੀ ਜਿਹੜਾ ਫੈਸਲਾ ਲੈ ਲੈਂਦਾ ਉਹ ਤੋਂ ਫਿਰ ਬਦਲਦਾ ਨਹੀਂ। ਪਰ ਜਦੋਂ ਕਿਸਾਨੀ ਅੰਦੋਲਨ ਆਇਆ, ਕਿਸਾਨੀ ਅੰਦੋਲਨ ਦੇ ਦੌਰਾਨ ਆਪਣੇ ਜੁਝਾਰੂ ਲੋਕਾਂ ਨੇ, ਕਿਰਤੀ ਲੋਕਾਂ ਨੇ, ਜਦੋਂ ਸਾਰੇ ਵਰਗਾਂ ਦੇ ਲੋਕਾਂ ਨੇ ਉੱਥੇ ਅੰਦੋਲਨ ਕੀਤਾ ਤਾਂ ਮੋਦੀ ਨੂੰ ਪਿੱਛੇ ਹੋਣਾ ਪਿਆ ਤੇ ਕਾਨੂੰਨ ਵਾਪਸ ਲੈਣੇ ਪਏ। ਉਹ ਕਿਤੇ ਨਾ ਕਿਤੇ ਉਹਦੀ ਈਗੋ ਤੇ ਸੱਟ ਵੱਜੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹ ਇਹਨਾਂ ਕਾਨੂੰਨਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਸੋ ਇਹ ਕਾਨੂੰਨ ਲਿਆਂਦੇ ਗਏ ਜਿਹੜੇ ਕਿ ਪਾਸ ਹੋ ਚੁੱਕੇ ਨੇ। ਅੱਜ ਉਹ ਇੱਕ ਜੁਲਾਈ ਨੂੰ ਪੂਰੇ ਭਾਰਤ ਦੇ ਵਿੱਚ ਲਾਗੂ ਹੋਣੇ ਸੀ।
ਇਹਦੇ ਵਿੱਚ ਇੱਕ ਇਹ ਚੀਜ਼ ਸੀਗੀ ਕਿ ਜਿਵੇਂ ਕਿ ਸਰਕਾਰ ਆਪ ਹੁਦਰੇ ਤਰੀਕੇ ਨਾਲ ਕਿਤੇ ਕੰਮ ਕਰੂਗੀ, ਜੇ ਕੋਈ ਧਰਨਾ ਆਪਾਂ ਲਾਵਾਂਗੇ ਤਾਂ ਉਹ ਆਪਾਂ ਨੂੰ ਕਦੋਂ ਵੀ ਉਹ ਆਪਣੇ ਤੇ ਕਾਨੂੰਨ ਲਾ ਕੇ ਆਪਾਂ ਨੂੰ ਖਿੰਡਾ ਸਕਦੇ ਨੇ, ਆਪਣਾ ਧਰਨਾ ਚੁਕਾ ਸਕਦੇ ਨੇ। ਇਹਦੇ 'ਚ ਇੱਕ ਇਹ ਵੀ ਹੈਗਾ ਕਿ ਦੇਸ਼ ਧਰੋਹ ਦਾ ਵੀ ਤੁਹਾਡੇ ਤੇ ਮੁਕੱਦਮਾ ਦਰਜ ਹੋ ਸਕਦਾ ਹੈ। ਜਿਵੇਂ ਇਦੋਂ ਪਹਿਲਾਂ ਹੁੰਦਾ ਸੀਗਾ ਕਿ ਯੂਆਪਾ ਲੱਗਦਾ ਸੀ। ਯੂਆਪਾ ਕਿਉਂ ਲੱਗਦਾ ਸੀਗਾ? ਕਿ ਉਹਨੂੰ ਕੋਈ ਕੋਈ ਇੱਦਾਂ ਦੀਆਂ ਗਤੀਵਿਧੀਆਂ ਦਾ ਫਿਰ ਉਹਨੂੰ ਕੋਈ ਸੀਨੀਅਰ ਵੱਡੇ ਲੈਵਲ ਦਾ ਅਧਿਕਾਰੀ ਉਸ ਨੂੰ ਲਾਗੂ ਕਰਦਾ ਸੀ। ਆਪਾਂ ਦੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਦੇਸ਼ ਦੇ ਬੁੱਧੀਜੀਵੀਆਂ ਤੇ ਜਾਂ ਹੋਰ ਬਥੇਰੇ ਨੌਜਵਾਨਾਂ ਮੁੰਡਿਆਂ ਤੇ ਇਹ ਯੂਆਪਾ ਲਾਇਆ ਗਿਆ, ਜਿਵੇਂ ਕਿ ਅਰੁੰਧਤੀ ਰਾਏ ਤੇ ਵੀ ਲਾਇਆ ਗਿਆ ਹੈਗਾ, ਸ਼ੌਕਤ ਹੁਸੈਨ ਤੇ ਜੋ ਕਿ ਜੰਮੂ ਆਪਣਾ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨੇਗੇ, ਉਹਨਾਂ ਤੇ ਵੀ ਇਹ ਲਾਇਆ ਗਿਆ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਤੁਸੀਂ ਸਰਕਾਰ ਜਦੋਂ ਵੀ ਇਹ ਤੁਹਾਡੇ ਤੇ ਲਾਗੂ ਕਰ ਸਕਦੀ ਹੈਗੀ ਕਿ ਇਸ ਬੰਦੇ ਤੋਂ ਸਾਨੂੰ ਖਤਰਾ ਹੈ, ਦੇਸ਼ ਦੀ ਏਕਤਾ ਨੂੰ, ਪ੍ਰਭੂਸੱਤਾ ਨੂੰ ਖਤਰਾ, ਤਾਂ ਕਰਕੇ ਅੱਤਵਾਦ ਦਾ ਜਿਹੜਾ ਕਿ ਉਹ ਤੁਹਾਡੇ ਤੇ ਪਰਚਾ ਜੋ ਆਪਾਂ ਉਹ ਲਾਇਆ ਜਾਊਗਾ। ਇੱਕ ਜਿਵੇਂ ਕਿ ਇਹ ਵੀ ਹੁੰਦਾ ਵੀ ਆਪਾਂ ਜਦੋਂ ਆਪਣੀ ਕੋਈ ਸਾਰ ਨਹੀਂ ਚੱਲਦੀ, ਆਪਾਂ ਵਰਤ ਰੱਖ ਲੈਂਦੇ ਆ ਕਿ ਮੈਂ ਅੰਨ ਜਲ ਗ੍ਰਹਿਣ ਨਹੀਂ ਕਰੂੰਗਾ, ਤਾਂ ਇਹਦੇ ਕਾਨੂੰਨਾਂ ਦੇ ਵਿੱਚ ਇਹ ਵੀ ਇੱਕ ਚੀਜ਼ ਉਹਨਾਂ ਨੇ ਕੀਤੀ ਹੈ ਕਿ ਉਹਦੇ ਤੇ ਉਸ ਬੰਦੇ ਤੇ, ਵਰਤ ਰੱਖਣ ਵਾਲੇ ਬੰਦੇ ਤੇ ਖੁਦਕਸ਼ੀ ਕਰਨ ਦਾ ਮੁਕੱਦਮਾ ਦਰਜ ਕਰਕੇ ਵੀ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾ ਸਕਦਾ ਹੈ। ਰੋਸ ਪ੍ਰਦਰਸ਼ਨ ਮੁਜ਼ਾਹਰੇ ਜਦੋਂ ਇਹ ਆਪਾਂ ਕਰਦੇ ਹਾਂ ਤਾਂ ਜਦੋਂ ਲਾਠੀ ਚਾਰਜ ਕਰਨਾ ਹੁੰਦਾ ਜਾਂ ਮਤਲਬ ਧਰਨੇ ਨੂੰ ਖਿੰਡਾਉਣਾ ਹੁੰਦਾ, ਤਾਂ ਉਸ ਤੋਂ ਪਹਿਲਾਂ ਐਸਡੀਐਮ ਦੀ, ਮੈਜਿਸਟ੍ਰੇਟ ਦੀ ਲੋੜ ਹੁੰਦੀ ਹੈ, ਉਹਦੇ ਹੁਕਮਾਂ ਦੀ ਲੋੜ ਹੁੰਦੀ ਹੈ। ਇਹਦੇ ਵਿੱਚ ਕੀ ਹੋਇਆ ਕਿ ਹੁਣ ਮੈਜਿਸਟ੍ਰੇਟ ਦੇ ਹੁਕਮਾਂ ਦੀ ਕੋਈ ਲੋੜ ਨਹੀਂ ਹੈਗੀ, ਉਹ ਆਪਦਾ ਸੁਰੱਖਿਆ, ਆਪਦਾ ਜਿਹੜਾ ਕਿ ਹਥਿਆਰੀ ਦਸਤਾ ਆਪਣਾ ਲਿਆ ਕੇ ਆਪਾਂ ਨੂੰ ਖਿੰਡਾ ਸਕਦੇ ਨੇ। ਸੋ ਇਹ ਤਾਂ ਉਹ ਗੱਲ ਹੋ ਗਈ ਵੀ ਸਾਡੇ ਤੇ ਛੁਰੀਆਂ ਚਲਾ ਰਹੇ ਹੋ ਤੁਸੀਂ, ਸਾਡੀਆਂ ਜ਼ਬਾਨਾਂ ਬੰਦ ਕਰ ਰਹੇ ਹੋ ਤੇ ਅਸੀਂ ਰੋਈਏ ਵੀ ਨਾ। ਸੋ ਇਹ ਜਿਹੜਾ ਫੇਰ ਬਦਲ ਉਹਨਾਂ ਨੇ ਇਹਦੇ ਵਿੱਚ ਕੀਤੀ ਆ, ਇਹ ਲੋਕ ਵਿਰੋਧੀ ਆ, ਜਿਹਦੇ ਨਾਲ ਆਮ ਬੰਦੇ ਨੂੰ ਕਿਤੇ ਵੀ ਤੁਸੀਂ ਕਿਸੇ ਵੀ ਲੈਵਲ ਦੇ ਤੱਕ ਆਵਾਜ਼ ਨਹੀਂ ਚੱਕ ਸਕਦੇ। ਜਿਵੇਂ ਆਪਾਂ ਦੇਖਦੇ ਆਏ ਆ ਪਿਛਲੇ ਰੁਝਾਨਾਂ 'ਚ ਦੇਖਦੇ ਆ ਵੀ ਪਿਛਲੇ ਸੱਤਰ ਸਾਲਾਂ, ਪਝੱਤਰ ਸਾਲਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਵੀ ਇੱਥੇ ਸਰਕਾਰਾਂ ਕੁਝ ਨਹੀਂ ਕਰਦੀਆਂ। ਵੱਡੇ ਵੱਡੇ ਮੈਨੀਫੈਸਟੋ ਆਪਾਂ ਨੂੰ ਦੇ ਤਾਂ ਦਿੰਦੀਆਂ ਨਹੀਂ ਆ, ਪਰ ਉਹਦੇ ਚੋਂ ਨਿਕਲਦਾ ਕੱਖ ਵੀ ਨਹੀਂ। ਵਾਅਦੇ ਕਰਕੇ ਵੋਟਾਂ ਲੈ ਕੇ ਮੁੜ ਕੇ ਕੋਈ ਆਪਣੀ ਸਾਰ ਨਹੀਂ ਲੈਂਦੇ।
ਤਾਂ ਕਰਕੇ ਇਹ ਬਿੱਲ ਨੇਗੇ, ਇਹ ਉਹਨਾਂ ਆਪਣੇ ਵਰਗੇ ਲੋਕਾਂ ਵਾਸਤੇ ਹੀ ਲਿਆਂਦੇ ਗਏ ਨੇਗੇ ਕਿ ਤੁਸੀਂ ਆਪਦੀਆਂ ਜਿਹੜੀਆਂ, ਜਦੋਂ ਸਰਕਾਰਾਂ ਗੱਲਾਂ ਨਹੀਂ ਸੁਣਦੀਆਂ ਤਾਂ ਆਪਾਂ ਨੂੰ ਧਰਨੇ ਲਾਉਣੇ ਪੈਂਦੇ ਨੇ, ਮੁਜ਼ਾਹਰੇ ਕਰਨੇ ਪੈਂਦੇ ਨੇ, ਤਾਂ ਧਰਨੇ ਮੁਜ਼ਾਹਰੇ ਲੱਗਣ ਨਾ, ਇਸ ਕਰਕੇ ਇਹ ਕਾਨੂੰਨ ਲਿਆਂਦੇ ਗਏ ਨੇ। ਆਪਾਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਜਿਹੜਾ ਦੇਸ਼ ਦਾ ਕਾਨੂੰਨ ਹੈ ਸਹੀ ਨਹੀਂ ਹੈਗਾ, ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ ਹੈਗਾ। ਕਿਤੇ ਆਮ ਬੰਦੇ ਨੂੰ ਇੱਥੇ ਬੋਲਣ ਦਾ ਕੋਈ ਅਧਿਕਾਰ ਨਹੀਂ। ਜੇ ਆਪਾਂ ਉਦਾਹਰਨ ਤੌਰ ਤੇ ਦੇਖਿਆ ਜਾਵੇ, ਹਰਨੇਕ ਸਿੰਘ ਮਹਿਮਾ ਜੀ ਨੇਗੇ ਜੋ ਕਿ ਬੀਕੇਯੂ ਡਕੌਂਦਾ ਧਨੇਰ ਦੇ ਜਨਰਲ ਸਕੱਤਰ ਨੇ। ਉਹਨਾਂ ਨੂੰ ਜਿਹੜੇ ਪੁਰਾਣੇ ਕਾਨੂੰਨ ਨੇ, ਇਹ ਤਾਂ ਨਵੇਂ ਆ ਗਏ, ਜਿਹੜੇ ਪੁਰਾਣੇ ਕਾਨੂੰਨਾਂ ਦੇ ਵਿੱਚ ਵੀ ਕੀ ਹੈ, ਉਹਨਾਂ ਤੇ ਬਾਰਾਂ ਪਰਚੇ, ਬਾਰਾਂ ਕੇਸ ਕੀਤੇ ਗਏ ਤੇ ਬਾਰਾਂ ਕੇਸਾਂ ਦੇ ਵਿੱਚੋਂ ਹੀ ਉਹਨਾਂ ਨੂੰ ਕਿਹਾ ਗਿਆ ਕਿ ਉਹ ਭਗੌੜੇ ਨੇ। ਜਦੋਂ ਪੁਰਾਣੇ ਕਾਨੂੰਨ ਹੀ ਇੰਨੇ ਖਤਰਨਾਕ ਨੇ ਤਾਂ ਇਹਨਾਂ ਨੇ ਨਵੇਂ ਹੋਰ ਉਹ ਤੋਂ ਜ਼ਿਆਦਾ ਖਤਰਨਾਕ ਲਿਆ ਕੇ ਰੱਖ ਦਿੱਤੇ। ਸੋ ਅਸੀਂ ਤਾਂ ਇਹ ਹੈ ਕਿ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੇ ਅਗੇਂਸਟ, ਇਹਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰੀਏ। ਜਦੋਂ ਆਪਾਂ ਦਿੱਲੀ ਮੋਰਚਾ ਲਾਇਆ, ਦਿੱਲੀ ਮੋਰਚਾ ਲਾ ਕੇ ਉਹਨੂੰ ਆਪਾਂ ਫਤਿਹ ਕੀਤਾ ਗਾ, ਸਰਕਾਰ ਦੇ ਕਾਲੇ ਕਾਨੂੰਨ ਆਪਾਂ ਰੱਦ ਕਰਾਏ ਨੇ, ਤੇ ਹੁਣ ਵੀ ਸਾਥੀਓ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਹਰ ਇੱਕ ਤਬਕੇ ਦਾ ਬੰਦਾ, ਹਰ ਜਥੇਬੰਦੀ ਦਾ ਬੰਦਾ, ਕਿਤੋਂ ਵੀ ਆ, ਆਮ ਖਾਸ ਜੋ ਵੀ ਆ, ਉਹ ਆਓ ਅੱਗੇ ਆ ਕੇ ਇਹਨਾਂ ਦਾ ਵਿਰੋਧ ਕਰੋ ਤਾਂ ਕਿ ਇਹ ਲਾਗੂ ਨਾ ਹੋ ਸਕਣ। ਜਿਹੜਾ ਇਹ ਹੱਲਾ ਹੈ, ਇਹ ਤੁਹਾਡੀਆਂ ਜ਼ਬਾਨਾਂ ਤੇ ਹੱਲਾ, ਇਹ ਤੁਹਾਡੀਆਂ ਜ਼ਬਾਨਾਂ ਬੰਦ ਕਰਾਉਣ ਦਾ ਇੱਕ ਇਹਨਾਂ ਨੇ ਰੁੱਖ ਤਿਆਰ ਕੀਤਾ। ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਵੀ ਆਪਾਂ ਨੂੰ ਲੜਾਈ ਲੜਨੀ ਪੈਣੀ ਹੈ। ਪਹਿਲਾਂ ਕਿਸਾਨੀ ਦਾ ਮਸਲਾ ਸੀ, ਢਿੱਡ ਦਾ ਮਸਲਾ ਸੀ। ਜੇ ਇਹ ਕਾਨੂੰਨ ਲਾਗੂ ਹੋ ਗਏ ਤਾਂ ਆਪਾਂ ਕਿਸੇ ਵੀ ਥਾਂ ਤੇ ਆਵਾਜ਼ ਨਹੀਂ ਚੁੱਕ ਸਕਦੇ। ਆਵਾਜ਼ ਚੁੱਕਣ ਦਾ ਆਪਣੇ ਕੋਲੇ ਰਾਈਟ ਹੀ ਨਹੀਂ ਰਹਿਣਾ। ਆਪਾਂ ਨੂੰ ਉਹਨਾਂ ਨੇ ਕਦੋਂ ਵੀ ਇਹ ਕਹਿ ਦੇਣਾ ਕਿ ਤੁਸੀਂ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਹੋ, ਤੁਸੀਂ ਅੱਤਵਾਦੀ ਹੋ। ਪਿਛਲੇ ਕਾਨੂੰਨਾਂ ਦੇ ਵਿੱਚ, ਜਿਹੜੇ ਪੁਰਾਣੇ ਕਾਨੂੰਨ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਕਿਸਾਨੀ ਮੋਰਚੇ ਦੇ ਦੌਰਾਨ ਆਪਾਂ ਨੂੰ ਖਾਲਿਸਤਾਨੀ ਵੀ ਕਿਹਾ ਗਿਆ, ਮਾਓਵਾਦੀ ਵੀ ਕਿਹਾ ਗਿਆ, ਟੁਕੜੇ ਟੁਕੜੇ ਗੈਂਗ ਵੀ ਕਿਹਾ ਗਿਆ, ਬਹੁਤ ਕੁਝ ਕਿਹਾ ਗਿਆ। ਪਰ ਜਦੋਂ ਹੁਣ ਆਹ ਨਵੇਂ ਕਾਨੂੰਨ ਲਾਗੂ ਹੋ ਗਏ ਤਾਂ ਉਹਨਾਂ ਨੇ ਇਹ ਕਹਿਣਾ ਤਾਂ ਹੈਗਾ ਹੀ ਆ ਵੀ ਤੁਸੀਂ ਖਾਲਿਸਤਾਨੀ ਹੋ, ਮਾਓਵਾਦੀ ਹੋ, ਆਪਣੇ ਵਿਰੁੱਧ ਬਹੁਤ ਕੁਝ ਕਹਿਣਗੇ, ਪਰ ਨਾਲ ਹੀ ਉਹ ਆਪਣੇ ਤੇ ਯੁਆਪਾ ਲਾ ਕੇ ਅੰਦਰ ਸੱਟ ਦੇਣਗੇ। ਯੁਆਪਾ ਇਹ ਆ ਕਿ ਪਹਿਲਾਂ ਤਾਂ ਹੁੰਦਾ ਸੀ ਕਿ ਉੱਚ ਅਧਿਕਾਰੀ ਲਾ ਸਕਦਾ ਹੁੰਦਾ ਸੀ, ਹੁਣ ਥਾਣੇ ਦਾ ਐਸਐਚਓ ਵੀ ਤੁਹਾਡੇ ਤੇ ਯੁਆਪਾ ਲਾ ਸਕਦਾ।
ਉਹਦੇ ਕੋਲੇ ਐਡੀ ਉਹਨੂੰ ਪਾਵਰ ਦੇਤੀ। ਆਪਾਂ ਗੱਲਾਂ ਕਰਦੇ ਆਂਗੇ, ਪੰਜਾਬ ਦੀ ਜਵਾਨੀ ਖਤਮ ਹੋ ਗਈ ਜੀ, ਮਾਰਤੀ ਸੀਗੀ ਜੀ, ਇਹ ਹੋ ਗਿਆ। ਸਭ ਨੂੰ ਪਤਾ ਹੈ, ਅਠੱਤਰ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ ਬਹੁਤ ਕੁਝ ਹੋਇਆ, ਪੰਜਾਬ ਨੇ ਕਾਲਾ ਦੌਰ ਦੇਖਿਆ, ਨਜਾਇਜ਼ ਮੁੰਡੇ ਵੀ ਮਾਰੇ ਗਏ। ਇਹਦੇ 'ਚ ਆਪਾਂ ਕੀ ਕਹਿੰਦੇ ਸੀ ਕਿ ਸਰਕਾਰ ਨੇ ਪੁਲਿਸ ਨੂੰ ਨਜਾਇਜ਼ ਪਾਵਰ ਦੇਤੀ, ਪੁਲਿਸ ਦੀ ਗੁੰਡਾਗਰਦੀ ਵੱਧ ਗਈ। ਤਾਂ ਇਹ ਵੀ ਉਹੀ ਚੀਜ਼ ਹੋ ਰਹੀ ਹੈ ਸਾਥੀਓ, ਇਹਦੇ ਨਾਲ ਵੀ ਪੁਲਿਸ ਦੀ ਗੁੰਡਾਗਰਦੀ ਵਧੂਗੀ, ਇਹਦੇ ਨਾਲ ਰਿਸ਼ਵਤਖੋਰੀ ਹੋਰ ਵਧੂਗੀ, ਡਰ ਵਧੂਗਾ, ਸਹਿਮ ਵਧੂਗਾ, ਆਪਸੀ ਕਿੜਾਂ ਨਿਕਲਣਗੀਆਂ ਇਹ ਇਸ ਕਾਨੂੰਨਾਂ ਦੇ ਨਾਲ, ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਵੀ ਨਿਕਲੀਆਂ ਨੇ। ਸੋ ਇਹ ਕਾਨੂੰਨਾਂ ਦੇ ਖਿਲਾਫ ਆਵਾਜ਼ ਚੁੱਕਣ ਦੀ ਲੋੜ ਆ। ਇਹਦੇ 'ਚ ਇੱਕ ਹੋਰ ਵੀ ਚੀਜ਼ ਆ, ਸਰਕਾਰ ਹੈ, ਸਰਕਾਰ ਦੇ ਅਗੇਂਸਟ ਉਹਦਾ ਇੱਕ ਵਿਰੋਧੀ ਦਲ ਵੀ ਬੈਠਾ ਹੁੰਦਾ ਹੈ। ਸਰਕਾਰ ਕੀ ਕਰ ਸਕਦੀ ਹੈ ਇਹਨਾਂ ਕਾਨੂੰਨਾਂ ਦੇ ਨਾਲ? ਵਿਰੋਧੀਆਂ ਤੇ ਨਿਸ਼ਾਨਾ ਸਾਧ ਸਕਦੀ ਆ, ਉਹਨਾਂ ਨੂੰ ਅਣਮਿੱਥੇ ਸਮੇਂ ਲਈ ਅੰਦਰ ਸਿੱਟ ਸਕਦੀ ਹੈ। ਜੇ ਉਹਨਾਂ ਦੀ ਕੋਈ ਗੱਲ ਉਹਨਾਂ ਨੂੰ ਪਸੰਦ ਨਹੀਂ ਆਉਂਦੀ ਮੌਕੇ ਦੀ ਸਰਕਾਰ ਨੂੰ, ਤਾਂ ਉਹ ਕੋਈ ਵੀ ਉਹਨਾਂ ਤੇ ਧਾਰਾਵਾਂ ਲਾ ਕੇ ਅੰਦਰ ਸਿੱਟ ਸਕਦੀ ਹੈ। ਹੁਣ ਇਹ ਹੈ, ਇਹ ਕਾਨੂੰਨਾਂ ਦੇ ਮੁਤਾਬਕ ਜੇ ਤੁਹਾਡੇ ਫੋਨ ਦੇ ਵਿੱਚ, ਕੰਪਿਊਟਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਲਿਟਰੇਚਰ ਜੋ ਸਰਕਾਰ ਨੂੰ ਪਸੰਦ ਨਹੀਂ, ਕੋਈ ਅਜਿਹਾ ਜਿਹਦੇ ਵਿੱਚ ਸਰਕਾਰ ਖਿਲਾਫ ਤੁਸੀਂ ਭਾਸ਼ਣ ਦਿੱਤਾ, ਉਹ ਅਗਰ ਮਿਲਦਾ ਤਾਂ ਵੀ ਤੁਹਾਡੇ ਤੇ ਅੱਤਵਾਦੀ ਹੋਣ ਦਾ ਟੈਗ ਲਾਇਆ ਜਾਣਾ ਹੈ। ਟੈਗ ਦੇ ਨਾਲ ਨਾਲ ਉਹਨੂੰ ਇੰਪਲੀਮੈਂਟ ਕੀਤਾ ਜਾਣਾ, ਤੁਹਾਨੂੰ ਅੱਤਵਾਦੀ ਬਣਾ ਕੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਜਾਊਗਾ। ਸੋ ਸਾਥੀਓ, ਬਹੁਤ ਲੋੜ ਹੈ ਕਿ ਇਕੱਠੇ ਹੋਈਏ, ਆਪਸੀ ਵਿਤਕਰਿਆਂ ਨੂੰ, ਆਪਸੀ ਜੋ ਕੋਈ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਆਪਾਂ ਛੱਡ ਕੇ ਇਕੱਠੇ ਹੋਈਏ, ਤਾਂ ਕਿ ਇਹ ਕਾਲੇ ਕਾਨੂੰਨਾਂ ਨੂੰ ਆਪਾਂ ਇੱਕ ਵਾਰ ਫੇਰ ਤੋਂ ਰੱਦ ਕਰਵਾ ਸਕੀਏ, ਜੋ ਕਿ ਆਮ ਲੋਕਾਂ ਦੇ ਜਮਹੂਰੀ ਹੱਕਾਂ ਤੇ ਡਾਕਾ ਮਾਰਨ ਵਾਸਤੇ ਬਣਾਏ ਗਏ ਨੇ। ਪਰ ਅਸੀਂ ਇੱਥੇ ਇਹ ਵੀ ਕਹਿ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਤੁਹਾਨੂੰ ਅਸੀਂ ਤੁਹਾਡੇ ਪਹਿਲਾਂ ਵੀ ਅਸੀਂ ਨੱਕੇ ਲਾਏ ਨੇ, ਜਿਹੜੇ ਤੁਸੀਂ ਕਾਲੇ ਕਾਨੂੰਨਾਂ ਦੇ ਹੜ੍ਹ ਲਿਆਂਦੇ ਸੀ ਆਮ ਲੋਕਾਂ ਤੇ, ਅਸੀਂ ਉਹ ਉਹ ਲੋਕ ਆ, ਕਿਰਤੀ ਲੋਕ ਆ, ਅਸੀਂ ਨੱਕੇ ਲਾਏ ਨੇ। ਇਸ ਵਾਰੀ ਵੀ ਅਸੀਂ ਚੁੱਪ ਨਹੀਂ ਬੈਠਾਂਗੇ, ਇਸ ਵਾਰੀ ਵੀ ਤੁਹਾਡੇ ਕਾਲੇ ਬਿੱਲਾਂ ਦਾ ਵਿਰੋਧ ਕਰਾਂਗੇ। ਅੱਜ ਵੀ ਕੀਤਾ, ਅੱਗੇ ਵੀ ਕਰਾਂਗੇ, ਅਸੀਂ ਇਹਨਾਂ ਨੂੰ ਰੱਦ ਕਰਾਵਾਂਗੇ।
ਲੋਕ ਵਿਰੋਧ, ਜਦੋਂ ਤੁਸੀਂ ਲੋਕਾਂ ਦੇ ਵਿਰੋਧੀ ਤੁਸੀਂ ਕਾਨੂੰਨ ਲਿਆਉਂਗੇ, ਲੋਕ ਉੱਠਣਗੇ। ਲੋਕ ਜਾਗਰਤ ਲੋਕ ਨੇ। ਅੱਜ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਥਾਵਾਂ ਤੇ ਇਕੱਠ ਹੋਏ, ਕਾਨੂੰਨ ਜਿਹੜੇ ਤੁਸੀਂ ਲਿਆਂਦੇ ਨੇ ਉਹਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਪਰ ਜੇ ਤੁਸੀਂ ਇਹ ਕਾਨੂੰਨ ਰੱਦ ਨਾ ਕੀਤੇ ਤਾਂ ਇਹਦੇ ਲਈ ਵੱਡੇ ਸੰਘਰਸ਼ ਉਲੀਕੇ ਜਾਣਗੇ, ਫਿਰ ਫੇਰ ਤੋਂ ਮੋਰਚੇ ਲੱਗਣਗੇ। ਸੋ ਇੰਨਾ ਹੀ ਕਹਿਣਾ ਸੀ ਸਾਥੀਓ, ਇਕੱਠੇ ਹੋ ਜਾਓ, ਜਥੇਬੰਦਕ ਹੋ ਜਾਓ। ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਜਥੇਬੰਦ ਹੋਣਾ ਪੈਣਾ। ਇਹ ਸਰਕਾਰਾਂ ਤੋਂ ਆਪਾਂ ਝਾਕ ਨਾ ਕਰੀਏ। ਇੱਕ ਨਾਰਾ ਅਕਸਰ ਹੀ ਆਪਾਂ ਦਿੰਨੇ ਹੁੰਨੇ ਆ ਕਿ ਇਹਨਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਪੁਲਿਸ ਸਿਆਸੀ ਗੁੰਡਾ ਗੱਠਜੋੜ ਹੈ ਜੋ ਲੋਕਾਂ ਦੀਆਂ ਜ਼ਬਾਨਾਂ ਤੇ ਤਾਲਾ ਲਾਉਣਾ ਚਾਹੁੰਦਾ ਹੈ। ਸੋ ਇੰਨਾ ਹੀ ਕਹਿਣਾ ਸੀ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਸਲਾਮ, ਨਮਸਤੇ।